ਫੂਲਨ ਦੇਵੀ ਵਰਲਡ ਲੈਵਲ ਦਾ ਇੱਕ ਉਹ ਨਾਮ ਜਿਸ ਦੀ ਜ਼ਿੰਦਗੀ ਨੂੰ ਲੈ ਕੇ ਬੱਚੇ ਬੱਚੇ ਦੀ ਜ਼ੁਬਾਨ ਤੇ ਉਸ ਨਾਮ ਦੇ ਚਰਚੇ ਨੇ, ਜਿਸ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਕੁਝ ਮੀਡੀਆ ਵਿੱਚ ਲਿਖਿਆ ਗਿਆ, ਕਿਤਾਬਾਂ ਲਿਖੀਆਂ ਗਈਆਂ ਔਰ ਇੱਥੋਂ ਤੱਕ ਕਿ ਬਾਲੀਵੁੱਡ ਨੂੰ ਫੂਲਨ ਦੇਵੀ ਦੀ ਜ਼ਿੰਦਗੀ ਨੂੰ ਲੈ ਕੇ ਫਿਲਮ ਬਣਾਉਣ ਲਈ ਵੀ ਮਜਬੂਰ ਹੋਣਾ ਪਿਆ। ਫਿਲਮ ਦੇ ਵਿੱਚ ਫੂਲਨ ਦੇਵੀ ਦੇ ਨਾਲ ਹੋਈਆਂ ਜ਼ਿਆਦਤੀਆਂ ਔਰ ਕਿਹੜੇ-ਕਿਹੜੇ ਲੋਕਾਂ ਨੇ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਔਰ ਕਿਸ ਤਰ੍ਹਾਂ ਫੂਲਨ ਦੀ ਜ਼ਿੰਦਗੀ ਨੂੰ ਉਹਨਾਂ ਨੇ ਤਹਿਸ-ਨਹਿਸ ਕੀਤਾ ਹੈ ਔਰ ਜਿਸ ਦਾ ਦਰਦ ਹਮੇਸ਼ਾ ਫੂਲਨ ਨੂੰ ਰੜਕਦਾ ਰਹਿੰਦਾ ਸੀ ਔਰ ਫਿਰ ਫੂਲਨ ਦੀ ਕਿਸ ਤਰ੍ਹਾਂ ਜ਼ਮੀਰ ਜਾਗੀ, ਇਸ ਐਪੀਸੋਡ ਦੇ ਵਿੱਚ ਡਿਟੇਲ ਚ ਦੱਸਣ ਦੀ ਕੋਸ਼ਿਸ਼ ਕਰਾਂਗਾ। ਫੂਲਨ ਦੇਵੀ ਦਾ ਜਨਮ ਦਸ ਅਗਸਤ ਉੱਨੀ ਸੌ ਤਰੇਹਠ ਨੂੰ ਫੂਲਨ ਦੇਵੀ ਦਾ ਜਨਮ ਹੋਇਆ ਔਰ ਫੂਲਨ ਦੇਵੀ ਦਾ ਜਨਮ ਮੱਲਾ ਕਿਸ਼ਤੀ ਚਾਲਕ ਜਾਤੀ ਵਿੱਚ ਹੋਇਆ। ਉੱਤਰ ਪ੍ਰਦੇਸ਼ ਦੇ ਜਲੌਰ ਜ਼ਿਲ੍ਹੇ ਵਿੱਚ ਕੜੂਆ ਕਾਪੂਰਬਾ ਇੱਕ ਛੋਟਾ ਜਿਹਾ ਪਿੰਡ ਹੋਇਆ ਜਿੱਥੇ ਫੂਲਨ ਦਾ ਜਨਮ ਹੋਇਆ। ਉਹ ਮੁੱਲਾ ਅਤੇ ਉਸ ਦੇ ਪਤੀ ਦੇਵੀ ਦੀਨ ਮੱਲ ਦੀ ਚੌਥੀ ਅਤੇ ਸਭ ਤੋਂ ਛੋਟੀ ਬੱਚੀ ਸੀ। ਫੂਲਨ ਤੋਂ ਇਲਾਵਾ ਉਸ ਦੀ ਇੱਕ ਵੱਡੀ ਭੈਣ। ਦੱਸਿਆ ਜਾ ਰਿਹਾ ਕਿ ਫੂਲਨ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਉਸਨੇ ਜਨਮ ਲਿਆ। ਉਸ ਦੀ ਮਲਕੀਅਤ ਵਾਲੀ ਵੱਡੀ ਜਾਇਦਾਦ ਤਕਰੀਬਨ ਇੱਕ ਏਕੜ ਖੇਤ ਸੀ ਔਰ ਇਸ ਤੇ ਇੱਕ ਬਹੁਤ ਵੱਡਾ ਤੇ ਪੁਰਾਣਾ ਨਿੰਮ ਦਾ ਰੁੱਖ ਲੱਗਾ ਹੋਇਆ ਸੀ। ਫੂਲਨ ਦੇਵੀ ਜਦੋਂ ਗਿਆਰਾਂ ਸਾਲ ਦੀ ਸੀ ਤਾਂ ਉਸ ਦੇ ਦਾਦਾ ਦਾਦੀ ਦੀ ਮੌਤ ਕਾਰਨ ਉਸ ਦੇ ਪਿਤਾ ਦੇ ਵੱਡੇ ਭਰਾ ਦੇ ਬੇਟੇ ਮਾਇਆ ਦੀਨ ਮੱਲਾ ਨੇ ਉਸ ਜ਼ਮੀਨ ਦੇ ਟੁਕੜੇ ਨੂੰ ਵਧੇਰੇ ਲਾਹੇਵੰਦ ਫਸਲ ਦੀ ਕਾਸ਼ਤ ਕਰਨ ਲਈ ਨਿੰਮ ਦੇ ਦਰਖਤ ਨੂੰ ਕੱਟਣ ਦੀ ਤਜਵੀਜ਼ ਦਿੱਤੀ। ਫੂਲਨ ਦੇ ਪਿਤਾ ਇਸ ਨਾਲ ਸਹਿਮਤ ਹੋ ਗਏ। ਹਾਲਾਂਕਿ ਫੂਲਨ ਦੇਵੀ ਉਸ ਵੇਲੇ ਜ਼ਿਆਦਾ ਵੱਡੀ ਨਹੀਂ ਸੀ, ਕਿਸ਼ੋਰ ਅਵਸਥਾ ਦੇ ਵਿੱਚ ਸੀ, ਲੇਕਿਨ ਫੂਲਨ ਨੂੰ ਇਸ ਨਿੰਮ ਦੇ ਦਰਖਤ ਨੂੰ ਲੈ ਕੇ ਅੰਦਰ ਹੀ ਅੰਦਰ ਗੁੱਸਾ ਆਉਣ ਲੱਗ ਪਿਆ ਕਿ ਲੱਗੇ ਹੋਏ ਦਰਖਤ ਨੂੰ ਕਿਉਂ ਕੱਟ ਰਹੇ ਨੇ ਔਰ ਉਸਨੇ ਇਸ ਦਾ ਵਿਰੋਧ ਵੀ ਕੀਤਾ। ਉਸਦੇ ਚਚੇਰੇ ਭਰਾ ਨੇ ਉਸ ਨੂੰ ਤਾਨੇ ਮਾਰੇ, ਜ਼ੁਬਾਨੀ ਗਾਲੀਆਂ ਵੀ ਦਿੱਤੀਆਂ, ਸਰੀਰਕ ਕੁੱਟਮਾਰ ਵੀ ਕੀਤੀ। ਫਿਰ ਫੂਲਨ ਦੇਵੀ ਨੇ ਪਿੰਡ ਦੀਆਂ ਲੜਕੀਆਂ ਨੂੰ ਇਕੱਠੇ ਕੀਤਾ ਤੇ ਜ਼ਮੀਨ ਤੇ ਧਰਨਾ ਦੇ ਦਿੱਤਾ। ਉਦੋਂ ਤੱਕ ਬਣੀ ਰਹੀ ਜਦੋਂ ਪਰਿਵਾਰ ਦੇ ਬਜ਼ੁਰਗਾਂ ਨੇ ਉਸ ਨੂੰ ਘਰ ਖਿੱਚਣ ਲਈ ਤਾਕਤ ਦੀ ਕੋਸ਼ਿਸ਼ ਕੀਤੀ।
ਆਖਰ ਵਿੱਚ ਉਸ ਨੂੰ ਇੱਕ ਇੱਟ ਦੇ ਨਾਲ ਬੇਹੋਸ਼ ਕਰ ਦਿੱਤਾ ਗਿਆ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫੂਲਨ ਦੇਵੀ ਸ਼ੁਰੂ ਤੋਂ ਹੀ ਕਿਤੇ ਨਾ ਕਿਤੇ ਛੋਟੀਆਂ-ਛੋਟੀਆਂ ਜ਼ਿਆਦਤੀਆਂ ਦੇ ਖਿਲਾਫ ਵੀ ਉਸ ਦੇ ਮਨ ਦੇ ਵਿੱਚ ਗੁੱਸਾ ਸੀ। ਦੱਸਿਆ ਜਾ ਰਿਹਾ ਕਿ ਉੱਤਰ ਪ੍ਰਦੇਸ਼ ਦੇ ਪੇਂਡੂ ਪਰਿਵਾਰ ਦੇ ਵਿੱਚ ਜਦੋਂ ਇਹਨਾਂ ਦਾ ਜਨਮ ਹੋਇਆ ਤਾਂ ਇੱਕ ਨਾਕਾਮਯਾਬ ਵਿਆਹ ਤੋਂ ਬਾਅਦ ਇਸ ਨੇ ਜੁਰਮ ਦੀ ਦੁਨੀਆ ਦੇ ਵਿੱਚ ਪੈਰ ਧਰਿਆ। ਫੂਲਨ ਦੇਵੀ ਦੇ ਨਾਲ ਕਿਸ ਤਰ੍ਹਾਂ ਹੋਇਆ, ਕਿਹਨਾਂ ਕਿਹਨਾਂ ਲੋਕਾਂ ਨੇ ਉਸ ਦੇ ਨਾਲ ਸਰੀਰਕ ਬਲਾਤਕਾਰ ਕੀਤਾ ਔਰ ਉਸ ਨੂੰ ਕਈ ਕਈ ਦਿਨ ਕਮਰੇ ਵਿੱਚ ਬੰਦ ਕਰ ਦਿੱਤਾ ਹੈ, ਪੂਰੀ ਡਿਟੇਲ ਮੈਂ ਦੱਸਣ ਜਾ ਰਿਹਾ। ਦੱਸਿਆ ਜਾ ਰਿਹਾ ਕਿ ਜਦ ਅਠਾਰਾਂ ਸਾਲ ਦੀ ਫੂਲਨ ਦੇਵੀ ਸੀ ਤਾਂ ਦੂਜੀ ਟੋਲੀ ਦੇ ਡਾਕੂਆਂ ਨੇ ਇਸ ਦੀ ਟੋਲੀ ਉੱਤੇ ਹਮਲਾ ਕੀਤਾ ਅਤੇ ਇਸ ਦੇ ਨਾਲ ਸਮੂਹਕ ਬਲਾਤਕਾਰ ਕੀਤਾ ਗਿਆ। ਇਸ ਘਟਨਾ ਤੋਂ ਬਾਅਦ ਉਹ ਆਪਣੀ ਟੋਲੀ ਦੀ ਲੀਡਰ ਬਣ ਗਈ ਅਤੇ ਉਸਨੇ ਬਦਲਾ ਲੈਣ ਦਾ ਸੋਚਿਆ। ਉਹ ਉਸ ਗਿਰੋਹ ਵਿੱਚ ਇਕੱਲੀ ਔਰਤ ਸੀ ਅਤੇ ਉਸ ਦਾ ਗਿਰੋਹ ਦੇ ਇੱਕ ਮੈਂਬਰ ਦੇ ਨਾਲ ਸੰਬੰਧ ਜਾਤ ਪਾਤ ਦੇ ਅੰਤਰ ਦੇ ਨਾਲ ਗਿਰੋਹ ਦੇ ਮੈਂਬਰਾਂ ਵਿਚਕਾਰ ਗੋਲੀਬਾਰੀ ਦਾ ਕਾਰਨ ਬਣਿਆ, ਸਿਰਫ ਜਾਤ ਪਾਤ। ਫੂਲਨ ਦਾ ਪ੍ਰੇਮੀ ਵਿਕਰਮ ਉਸ ਗੋਲੀਬਾਰੀ ਦੇ ਵਿੱਚ ਮਾਰਿਆ ਗਿਆ। ਜੇਤੂ ਵਿਰੋਧੀ ਧੜੇ ਜੋ ਰਾਜਪੂਤ ਸਨ, ਫੂਲਨ ਨੂੰ ਉਸ ਦੇ ਪਿੰਡ ਬਹਿਮਾਈ ਲੈ ਗਏ, ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਕਈ ਹਫ਼ਤੇ ਬਾਰ-ਬਾਰ ਉਸ ਦੇ ਨਾਲ ਬਲਾਤਕਾਰ ਕੀਤਾ। ਫਰਾਰ ਹੋਣ ਤੋਂ ਬਾਅਦ ਫੂਲਨ ਆਪਣੇ ਮਰੇ ਹੋਏ ਪ੍ਰੇਮੀ ਦੇ ਧੜੇ ਦੇ ਨਾਲ ਦੁਬਾਰਾ ਜੁੜ ਗਈ, ਜੋ ਮੱਲਾ ਦੇ ਗਿਰੋਹ ਸਨ। ਉਹਨਾਂ ਆਦਮੀਆਂ ਦੇ ਵਿੱਚੋਂ ਇੱਕ ਹੋਰ ਪ੍ਰੇਮੀ ਫੂਲਨ ਦਾ ਬਣ ਗਿਆ। ਕੁਝ ਮਹੀਨੇ ਬਾਅਦ ਯਾਨੀ ਕਿ ਉੱਨੀ ਸੌ ਇਕਿਆਸੀ ਦੇ ਵਿੱਚ ਫੂਲਨ ਦੇਵੀ ਅਤੇ ਇਸ ਦੀ ਟੋਲੀ ਉਸੇ ਪਿੰਡ ਹੀ ਗਈ ਜਿੱਥੇ ਉਸ ਦੇ ਨਾਲ ਬਲਾਤਕਾਰ ਹੋਇਆ ਅਤੇ ਇਹਨਾਂ ਨੇ ਦੋ ਬਲਾਤਕਾਰੀਆਂ ਸਮੇਤ ਪਿੰਡ ਦੇ ਰਹਿਣ ਵਾਲੇ ਬਾਈ ਠਾਕੁਰ ਜਾਤੀ ਦੇ ਬੰਦਿਆਂ ਨੂੰ ਇਕੱਠੇ ਕਰਕੇ ਮਾਰ ਦਿੱਤਾ ਗਿਆ। ਫੂਲਨ ਨੇ ਕਤਲੇਆਮ ਤੋਂ ਦੋ ਸਾਲ ਬਾਅਦ ਉਸ ਤੇ ਕਬਜ਼ਾ ਹੋਣ ਤੋਂ ਰੋਕਿਆ, ਜਦੋਂ ਉਸ ਨੇ ਅਤੇ ਉਸ ਦੇ ਕੁਝ ਬਚੇ ਹੋਏ ਗਿਰੋਹ ਦੇ ਮੈਂਬਰਾਂ ਨੇ ਉੱਨੀ ਸੌ ਤਿਰਾਸੀ ਵਿੱਚ ਪੁਲਿਸ ਅੱਗੇ ਆਤਮ ਸਮਰਪਣ ਕੀਤਾ। ਦੱਸਿਆ ਜਾ ਰਿਹਾ ਕਿ ਉਸ ਸਮੇਂ ਫੂਲਨ ਤੇ ਅਠਤਾਲੀ ਜੁਰਮਾਂ ਦਾ ਇਲਜ਼ਾਮ ਲਗਾਇਆ ਗਿਆ ਸੀ, ਜਿਸ ਦੇ ਵਿੱਚ ਕਈ ਕਤਲ, ਲੁੱਟਾਂ ਖੋਹਾਂ, ਅਗਵਾ ਕਰਨ ਅਤੇ ਫਿਰੌਤੀ ਲਈ ਅਗਵਾ ਕਰਨਾ ਸ਼ਾਮਲ ਸਨ। ਫੂਲਨ ਨੇ ਅਗਲੇ ਗਿਆਰਾਂ ਸਾਲ ਜੇਲ੍ਹ ਵਿੱਚ ਬਿਤਾਏ, ਕਿਉਂਕਿ ਉਸ ਦੇ ਖਿਲਾਫ ਵੱਖ-ਵੱਖ ਦੋਸ਼ਾਂ ਦੀ ਸੁਣਵਾਈ ਅਦਾਲਤ ਵਿੱਚ ਕੀਤੀ ਗਈ ਸੀ। ਪ੍ਰੈਸ ਨੇ ਉਸ ਦਾ ਬਦਲਾ ਲੈਣ ਦੀ ਕਾਰਵਾਈ ਨੂੰ ਧਰਮੀ ਬਗਾਵਤ ਵਜੋਂ ਦਰਸਾਇਆ। ਮੀਡੀਆ ਅਤੇ ਜਨਤਕ ਲੋਕਾਂ ਨੇ ਉਸ ਨੂੰ ਸਤਿਕਾਰਯੋਗ ਸੁਰਖੀਆਂ ਉਹਨਾਂ ਦੇ ਨਾਮ ਦੇ ਨਾਲ ਦੇਵੀ ਸ਼ਬਦ ਲਾ ਕੇ ਸਨਮਾਨਿਤ ਕੀਤਾ। ਉੱਨੀ ਸੌ ਚੁਰਾਨਵੇਂ ਵਿੱਚ ਸਮਾਜਵਾਦੀ ਪਾਰਟੀ ਦੇ ਮੁਲਾਇਮ ਸਿੰਘ ਯਾਦਵ ਦੀ ਅਗਵਾਈ ਵਾਲੀ ਸੂਬਾ ਸਰਕਾਰ ਨੇ ਸੰਖੇਪ ਵਿੱਚ ਉਸ ਦੇ ਵਿਰੁੱਧ ਸਾਰੇ ਦੋਸ਼ ਵਾਪਸ ਲਏ ਤੇ ਫੂਲਨ ਨੂੰ ਰਿਹਾ ਕਰ ਦਿੱਤਾ ਗਿਆ ਅਤੇ ਫਿਰ ਉਸ ਨੂੰ ਟਿਕਟ ਦੇ ਕੇ ਦੋ ਵਾਰ ਸੰਸਦ ਵੀ ਚੁਣਿਆ ਗਿਆ। ਫੂਲਨ ਦੇਵੀ ਲੋਕ ਸਭਾ ਦੀ ਮੈਂਬਰ ਚੁਣੀ ਗਈ। ਦੋ ਹਜ਼ਾਰ ਇੱਕ ਦੇ ਵਿੱਚ ਉਸ ਨੂੰ ਸ਼ੇਰ ਸਿੰਘ ਰਾਣਾ ਦੁਆਰਾ ਨਵੀਂ ਦਿੱਲੀ ਦੇ ਵਿੱਚ ਸਰਕਾਰੀ ਬੰਗਲੇ ਤੇ ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਫੂਲਨ ਦੇਵੀ ਦੇ ਨਾਮ ਤੇ ਇੱਕ ਫਿਲਮ ਬਣੀ, ਬੈਂਡਡ ਕੁਈਨ। ਬੈਂਡਡ ਕੁਈਨ ਪੂਰੀ ਜ਼ਿੰਦਗੀ ਨੂੰ ਦਰਸਾਉਣ ਵਾਲੀ ਇੱਕ ਉਸ ਫਿਲਮ ਨੂੰ ਯਾਦ ਕੀਤਾ ਜਾਂਦਾ ਹੈ ਵੇਖ ਕੇ ਕਿ ਫੂਲਨ ਦੇਵੀ ਦੇ ਨਾਲ ਕਿਸ ਤਰ੍ਹਾਂ ਜ਼ਿਆਦਤੀ ਵਿਤਕਰਾ ਹੋਇਆ, ਕਿਸ ਤਰ੍ਹਾਂ ਫੂਲਨ ਦੇਵੀ ਨੇ ਆਪਣੇ ਨਾਲ ਹੋਏ ਬਲਾਤਕਾਰ ਦਾ ਬਦਲਾ ਲਿਆ। ਦੱਸਿਆ ਜਾ ਰਿਹਾ ਹੈ ਕਿ ਫੂਲਨ ਦੇਵੀ ਦੇ ਉੱਪਰ ਤੀਹ ਕਤਲ, ਬਾਕੀਆਂ ਨੂੰ ਫਿਰੌਤੀ ਜਾਂ ਲੁੱਟਣ ਲਈ, ਅਗਵਾ ਕਰਨ ਲਈ ਕੇਸ ਜਿਹੜੇ ਉਹ ਦਰਜ ਕੀਤੇ ਗਏ ਸੀ ਔਰ ਬਾਅਦ ਵਿੱਚ ਉਹਨਾਂ ਦੇ ਨਾਮ ਦੇ ਨਾਲ ਡਾਕੂ ਸ਼ਬਦ ਜੁੜ ਗਿਆ। ਆਖਰਕਾਰ ਪੱਚੀ ਜੁਲਾਈ ਦੋ ਹਜ਼ਾਰ ਇੱਕ ਨੂੰ ਫੂਲਨ ਦੇਵੀ ਇਸ ਦੁਨੀਆ ਨੂੰ ਹਮੇਸ਼ਾ ਲਈ ਸਰੀਰਕ ਤੌਰ ਤੇ ਅਲਵਿਦਾ ਕਹਿ ਗਈ। ਉਸ ਦੀ ਮੌਤ ਹੋਈ ਔਰ ਅੱਜ ਵੀ ਜਦੋਂ ਉਸ ਇਤਿਹਾਸ ਨੂੰ ਯਾਦ ਕਰਦੇ ਹਾਂ ਤਾਂ ਲੂੰ ਕੰਡੇ ਖੜ ਜਾਂਦੇ ਨੇ, ਸਿਰਫ ਇਸ ਕਰਕੇ ਕਿ ਉਸ ਦਾ ਜਨਮ ਇੱਕ ਨੀਵੀਂ ਜਾਤ ਵਿੱਚ ਹੋਇਆ ਸੀ, ਪਰ ਸਮਾਜ ਦੇ ਕੁਝ ਠੇਕੇਦਾਰਾਂ ਨੇ ਉਸ ਦੇ ਨਾਲ ਜ਼ਿਆਦਤੀ ਕੀਤੀ ਔਰ ਉਸ ਜ਼ਿਆਦਤੀ ਦਾ ਫਲ ਫਿਰ ਉਹਨਾਂ ਨੂੰ ਭੋਗਣਾ ਪਿਆ। ਇਸੇ ਕਰਕੇ ਕਹਿੰਦੇ ਨੇ, ਜੋ ਕਰੇਗਾ ਸੋ ਭਰੇਗਾ। ਸੋ ਫੂਲਨ ਦੇਵੀ ਦੀ ਜਾਗੀ ਜ਼ਮੀਰ ਦੇ ਵਿੱਚ ਕੋਈ ਲਫ਼ਜ਼ ਗਲਤ ਇਸਤੇਮਾਲ ਹੋਇਆ ਹੋਵੇ, ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਹੈ ਉਹ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਭਵਿੱਖ ਵਿੱਚ ਹੋਰ ਜਾਣਕਾਰੀ ਮਿਲੇਗੀ ਤਾਂ ਜ਼ਰੂਰ ਆਪ ਦੇ ਰੂਬਰੂ ਕੀਤੀ ਜਾਵੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।